Punjab vigilance bureau ਦੀ ਇੱਕ ਹੋਰ ਸਾਬਕਾ ਮੰਤਰੀ ਤੇ ਅੱਖ ਟਿਕ ਗਈ ਹੈ। ਉਹ ਕਿਹੜੇ ਸਾਬਕਾ ਮੰਤਰੀ ਨੇ? ਸਾਬਕਾ ਮੰਤਰੀ ਰਾਣਾ ਗੁਰਮੀਤ ਸੋਢੀ। ਗੁਨਾਹ ਕੀ ਕੀਤਾ ਹੈ, ਦੋਸ਼ ਕੀ ਲੱਗੇ ਨੇ, ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਸਾਬਕਾ ਕਾਂਗਰਸੀ ਮੰਤਰੀਆਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਪਹਿਲਾਂ ਵੀ ਕਈ ਮੰਤਰੀ ਕੜਿੱਕੀ ਦੇ ਵਿੱਚ ਫਸ ਚੁੱਕੇ ਨੇ। ਕਈਆਂ ਨੂੰ ਜ਼ਮਾਨਤਾਂ ਬੇਸ਼ੱਕ ਦੀ ਮਿਲੀਆਂ, ਕਈਆਂ ਨੂੰ ਜੇਲ੍ਹ ਦੀਆਂ ਰੋਟੀਆਂ ਤੱਕ ਖਾਣੀਆਂ ਪਈਆਂ। ਹੁਣ ਰਾਣਾ ਗੁਰਮੀਤ ਸੋਢੀ ਬੇਸ਼ੱਕ ਸਾਬਕਾ ਮੰਤਰੀ ਉਹ ਕਾਂਗਰਸ ਦੇ ਨੇ, ਪਰ ਮੌਜੂਦਾ ਲੀਡਰਸ਼ਿਪ ਕਿਸ ਦੀ ਹੈ? ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਸ਼ੁਰੂ ਤੋਂ ਰਹੇ ਨੇ ਔਰ ਉਹ ਅੱਜ ਕੱਲ ਭਾਜਪਾ ਪਾਰਟੀ ਦੇ ਵਿੱਚ ਭਾਜਪਾ ਪਾਰਟੀ ਦੇ ਲਈ ਕੰਮ ਕਰਦੇ ਨੇ। ਹਾਲਾਂਕਿ ਉਹਨਾਂ ਨੇ ਲੋਕ ਸਭਾ ਹਲਕਾ ਜਿਹੜਾ ਫਿਰੋਜ਼ਪੁਰ ਹੈ ਉਸ ਤੋਂ ਚੋਣ ਵੀ ਲੜੀ, ਪਰ ਉਹ ਚੋਣ ਹਾਰ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਹੁਣ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਉਹਨਾਂ ਦੇ ਉੱਤੇ ਦੋਸ਼ ਕੀ ਲੱਗੇ ਨੇ ਔਰ ਰਾਣਾ ਗੁਰਮੀਤ ਸੋਢੀ ਦਾ ਖੁਦ ਦਾ ਕੀ ਕਹਿਣਾ ਹੈ। ਦਰਅਸਲ ਇੱਕ ਰਿਪੋਰਟ ਦੇ ਵਿੱਚ ਪਤਾ ਲੱਗਿਆ ਕਿ vigilance bureau ਨੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਸ਼ਿਕਾਇਤਕਰਤਾ ਨੇ ਇਹ ਦੋਸ਼ ਲਾਏ ਨੇ ਕਿ ਬਦਲੀਆਂ ਕਰਵਾਉਣ ਦੇ ਬਦਲੇ 17 ਲੱਖ ਰੁਪਏ ਤੋਂ ਵੱਧ ਦੀ ਰਕਮ ਹਾਸਲ ਕੀਤੀ ਸੀ ਰਾਣਾ ਗੁਰਮੀਤ ਸੋਢੀ ਹੋਰਾਂ ਨੇ, ਪਰ ਉਹ ਬਦਲੀ ਵੀ ਨਹੀਂ ਕਰਵਾਈ ਤੇ ਪੈਸੇ ਦੇਣੋਂ ਵੀ ਮੁੱਕਰ ਗਏ। ਇਹ ਦੋਸ਼ ਲੱਗੇ ਨੇ। ਹੋਰ ਅੱਗੇ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਕੀ ਕੁਝ ਸਾਹਮਣੇ ਆਇਆ। ਰਾਣਾ ਗੁਰਮੀਤ ਸੋਢੀ ਨੇ ਜਿਹੜੇ ਉਹ ਇਸ ਮਾਮਲੇ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੰਦਿਆਂ ਹੋਇਆਂ ਕੀ ਕਹਿੰਦੇ ਨੇ। ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਵੀ ਨੇ ਔਰ ਕਾਂਗਰਸ ਸਰਕਾਰ ਦੇ ਵੇਲੇ ਉਹਨਾਂ ਮੰਤਰੀਆਂ ਵਿੱਚ ਸ਼ੁਮਾਰ ਸਨ ਜਿਹੜੇ ਮਹਿਲਾਂ ਦੇ ਨੇੜੇ ਰਹਿੰਦੇ ਸਨ। ਰਾਣਾ ਗੁਰਮੀਤ ਸਿੰਘ ਸੋਢੀ ਦੇ ਖਿਲਾਫ ਲੱਖਾਂ ਦੀ ਧੋਖਾਧੜੀ ਕਰਨ ਦੀ ਸ਼ਿਕਾਇਤ ਦਿੱਤੀ ਗਈ ਹੈ। ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਫਸਰਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਤੱਥਾਂ ਦੀ ਜਾਂਚ ਕਰਨ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ। ਪਰ ਸ਼ਿਕਾਇਤਕਰਤਾ ਜਿਹੜੇ ਨੇ ਉਹ ਜ਼ਿਲ੍ਹਾ ਫਾਜ਼ਿਲਕਾ ਦੇ malkeet singh ਨੇ ਦੋਸ਼ ਲਗਾਇਆ ਕਿ 2022 ਦਾ ਸਮਾਂ ਸੀ, ਅਮਰਿੰਦਰ ਸਰਕਾਰ ਦੇ ਵਿੱਚ ਮੰਤਰੀ ਰਾਣਾ ਗੁਰਮੀਤ ਸੋਢੀ ਨੇ ਉਸ ਨੂੰ ਯਕੀਨ ਦਿਵਾਇਆ ਸੀ ਕਿ ਉਹ ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰ ਰਹੇ ਉਹਨਾਂ ਦੇ ਕਈ ਜਾਣਕਾਰ ਨੇ, ਉਹਨਾਂ ਦੀ ਮਨਚਾਹੀ ਜਗ੍ਹਾ ਦੇ ਉੱਤੇ ਟਰਾਂਸਫਰ ਉਹ ਕਰਵਾ ਸਕਦੇ ਨੇ। ਇਹ ਗੱਲ ਨਾਲ ਜਿਹੜੀ ਆ ਉਹ ਆਖ ਦਿੱਤੀ ਗਈ। ਇਸ ਤੋਂ ਬਾਅਦ ਕੀ ਹੁੰਦਾ ਫਿਰ? ਇਸ ਤੋਂ ਬਾਅਦ ਕੀ ਉਹ ਕਰਵਾਈ ਗਈ ਕਿ ਨਹੀਂ ਕਰਵਾਈ ਗਈ? ਫਿਰ ਉਹ ਪੈਸੇ ਕਿੱਧਰ ਗਏ? ਇਸ ਵਿੱਚ ਉਹਨਾਂ ਨੇ ਸ਼ਿਕਾਇਤਕਰਤਾ ਦੇ ਵਿੱਚ ਇਹ ਵੀ ਕਿਹਾ ਕਿ ਕੁਝ ਜਾਣਕਾਰ ਕਰਮਚਾਰੀਆਂ ਦੀ ਟਰਾਂਸਫਰ ਕਰਵਾਉਣ ਦੇ ਇਵਜ਼ ਦੇ ਵਿੱਚ ਉਹਨਾਂ ਨੇ ਕਰੀਬ 17.5 ਲੱਖ ਰੁਪਏ ਦਿੱਤੇ। ਪੈਸੇ ਲੈਣ ਤੋਂ ਬਾਅਦ ਕਾਫੀ ਸਮਾਂ ਬੀਤ ਗਿਆ, ਸੰਬੰਧਿਤ ਲੋਕਾਂ ਦਾ ਜਿਹੜਾ ਟਰਾਂਸਫਰ ਨਹੀਂ ਹੋਇਆ। ਉਹ 2 ਸਾਲ ਤੋਂ ਬਾਅਦ ਸ਼ਿਕਾਇਤਕਰਤਾ ਨੇ ਵਿਜੀਲੈਂਸ ਦੇ ਕੋਲ ਅਪੀਲ ਕੀਤੀ ਹੈ ਕਿ ਪੈਸੇ ਵਾਪਸ ਦਿਵਾਏ ਜਾਣ। ਨਾਲ ਹੀ ਮੰਗ ਕੀਤੀ ਗਈ ਹੈ ਕਿ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਧਰ vigilance bureau ਨੇ ਸ਼ਿਕਾਇਤਕਰਤਾ ਨੂੰ 12 ਅਗਸਤ ਨੂੰ ਜਾਂਚ ਵਿੱਚ ਸ਼ਾਮਲ ਹੋਣ ਦੇ ਲਈ ਬੁਲਾਇਆ ਹੈ ਔਰ ਇਸ ਦੌਰਾਨ ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਉਣੇ ਨੇ ਤੇ ਨਾਲ-ਨਾਲ ਹੋਰ ਤੱਥਾਂ ਦੀ ਜਿਹੜੀ ਆ ਉਹ ਵਿਜੀਲੈਂਸ ਦੇ ਸਾਹਮਣੇ ਤੱਥ ਪੇਸ਼ ਕੀਤੇ ਜਾਣਗੇ, ਜਿਸ ਦੇ ਆਧਾਰ ਦੇ ਉੱਤੇ ਵਿਜੀਲੈਂਸ ਨੇ ਜਾਂਚ ਸ਼ੁਰੂ ਕੀਤੀ ਹੈ। ਤਾਂ ਹਾਲਾਂਕਿ ਜਿਹੜਾ ਸ਼ਿਕਾਇਤਕਰਤਾ ਫਾਜ਼ਿਲਕਾ ਦੇ ਵਸਨੀਕ ਨੇ malkeet singh, ਉਹਨਾਂ ਦਾ ਕਹਿਣਾ ਹੈ ਕਿ ਕੁਝ ਸਿੱਖਿਆ ਵਿਭਾਗ ਦੇ ਵਿੱਚ ਬਦਲੀਆਂ ਹੋਣ ਵਾਲੀਆਂ ਸਨ ਔਰ ਰਾਣਾ ਗੁਰਮੀਤ ਸੋਢੀ ਨੂੰ ਇਸ ਬਾਰੇ ਜਦੋਂ ਮਿਲੇ ਤੇ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਬਦਲੀ ਹੋ ਜਾਵੇਗੀ। 17.5 ਲੱਖ ਰੁਪਈਆ ਦਿੱਤਾ ਗਿਆ, ਇਹ ਸ਼ਿਕਾਇਤਕਰਤਾ ਦਾ ਕਹਿਣਾ ਹੈ।
ਹੁਣ ਇਸ ਦੇ ਵਿੱਚ ਜਿਹੜਾ 12 ਅਗਸਤ ਨੂੰ ਬੁਲਾਇਆ ਗਿਆ, ਉਸ ਦੇ ਆਧਾਰ ਦੇ ਉੱਤੇ ਸਬੂਤ ਇਕੱਠੇ ਜਿਹੜੇ ਲਏ ਗਏ, ਤੱਥ ਲਏ ਗਏ, ਉਸ ਤੋਂ ਬਾਅਦ ਅਗਲੇਰੀ ਕਾਰਵਾਈ ਆ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਹੁਣ 12 ਅਗਸਤ ਨੂੰ ਜਿਹੜਾ ਬਿਆਨ ਦਰਜ ਕਰਵਾ ਕੇ ਗਿਆ ਸ਼ਿਕਾਇਤਕਰਤਾ, ਉਸ ਦੇ ਆਧਾਰ ਦੇ ਉੱਤੇ ਹੀ ਇਹ ਕਾਰਵਾਈ ਸ਼ੁਰੂ ਕੀਤੀ ਗਈ ਹੈ ਜਾਂਚ ਦੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸ਼ਿਕਾਇਤਕਰਤਾ ਨੇ ਜਿਹੜੀ ਸ਼ਿਕਾਇਤ ਦੇ ਵਿੱਚ ਲਿਖਿਆ, ਉਹ ਵੀ ਇੱਕ ਹੈਰਾਨ ਕਰਨ ਵਾਲੀ ਗੱਲ ਹੈ। ਉਹ ਕਹਿੰਦਾ ਕਿ ਜਿਹੜੇ ਸਬੂਤ ਵਿੱਚ ਸਨ ਫੋਨ ਦੇ, ਉਹ ਟਾਇਲਟ ਦੇ ਵਿੱਚ ਪੀਐਸਓ ਨੇ ਫੋਨ ਸੁੱਟ ਦਿੱਤਾ ਸੀ। ਮੰਤਰੀ ਦੇ ਜਿਹੜੇ ਪੀਐਸਓ ਨੇ, ਟਾਇਲਟ ਦੇ ਵਿੱਚ ਉਹਨਾਂ ਦਾ ਫੋਨ ਸੁੱਟ ਦਿੱਤਾ ਗਿਆ, ਸਾਰੇ ਸਬੂਤ ਉਸ ਦੇ ਵਿੱਚ ਸਨ। ਵਿਜੀਲੈਂਸ ਦੇ ਕੋਲ ਸਾਰੀ ਜਾਣਕਾਰੀ ਇਸ ਦੇ ਬਾਰੇ ਦੇ ਦਿੱਤੀ ਗਈ ਹੈ। ਸ਼ਿਕਾਇਤਕਰਤਾ ਨੇ ਲਾਈ ਡਿਟੈਕਟਰ ਟੈਸਟ ਕਰਵਾਉਣ ਦੀ ਵੀ ਮੰਗ ਕੀਤੀ ਹੈ ਕਿ ਰਾਣਾ ਗੁਰਮੀਤ ਸੋਢੀ ਦਾ ਜਾਂ ਉਸ ਨਾਲ ਸੰਬੰਧਿਤ ਜਿਹੜੇ ਵਿਅਕਤੀ ਪਏ ਸਨ, ਉਹਨਾਂ ਦਾ ਲਾਈ ਡਿਟੈਕਟਰ ਟੈਸਟ ਹੋਣਾ ਚਾਹੀਦਾ ਤਾਂ ਕਿ ਪਤਾ ਲੱਗ ਜਾਵੇਗਾ ਕਿ ਝੂਠ ਕੌਣ ਬੋਲ ਰਿਹਾ ਤੇ ਸੱਚ ਕੌਣ ਬੋਲ ਰਿਹਾ। ਪੈਸੇ ਦੇਣ ਦੇ ਬਾਵਜੂਦ ਮੰਤਰੀ ਨੇ ਮੇਰਾ ਕੰਮ ਨਹੀਂ ਕਰਵਾਇਆ। ਜਦੋਂ ਮੈਂ ਮੰਤਰੀ ਨੂੰ ਮਿਲਣ ਦੇ ਲਈ ਜਾਂਦਾ ਸੀ ਤੇ ਉਸ ਦਾ ਪੀਐਸਓ ਮਿਲਣ ਨਹੀਂ ਦਿੰਦਾ ਸੀ। ਕੰਮ ਵੀ ਨਹੀਂ ਹੋਇਆ ਸੀ, ਨਾ ਹੀ ਮੇਰੇ ਪੈਸੇ ਵਾਪਸ ਕੀਤੇ ਜਾ ਰਹੇ ਸੀ। ਇੱਕ ਦਿਨ ਪੈਸੇ ਵਾਪਸ ਮੰਗਣ ਦੇ ਲਈ ਮੈਂ ਗਿਆ, ਮੰਤਰੀ ਦੇ ਪੀਐਸਓ ਨੇ ਕਿਹਾ ਕਿ ਮੇਰੇ ਮੋਬਾਈਲ ਫੋਨ ਦੇ ਵਿੱਚ ਮੰਤਰੀ ਦੇ ਖਿਲਾਫ ਸਬੂਤ ਨੇ, ਤਾਂ ਉਸਨੇ ਪੀਐਸਓ ਨੇ ਮੇਰਾ ਮੋਬਾਈਲ ਟਾਇਲਟ ਦੇ ਵਿੱਚ ਸੁੱਟ ਦਿੱਤਾ। ਇਸ ਕਾਰਨ ਮੇਰੇ ਕੋਲ ਹੁਣ ਕੋਈ ਸਬੂਤ ਹੀ ਨਹੀਂ ਰਹਿ ਗਿਆ ਔਰ ਮੈਂ ਮੋਬਾਈਲ ਫੋਨ ਦੀ ਫੋਰੈਂਸਿਕ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ ਔਰ ਮੁਲਜ਼ਮਾਂ ਦੇ ਲਈ ਜਿਹੜੇ ਲਾਈ ਡਿਟੈਕਟਰ ਟੈਸਟ ਵੀ ਹੋਣਾ ਚਾਹੀਦਾ। ਮੈਨੂੰ ਵਾਰ-ਵਾਰ ਮੰਤਰੀ ਤੋਂ ਪੈਸੇ ਮੰਗਣ ਦੇ ਲਈ ਜਿਹੜਾ ਮੇਰੇ ਖਿਲਾਫ ਹੀ ਧੋਖਾਧੜੀ ਦਾ ਝੂਠਾ ਪਰਚਾ ਦਰਜ ਕਰਵਾ ਦੇਣ ਦੀਆਂ ਗੱਲਾਂ ਆਖੀਆਂ ਗਈਆਂ। ਇਹ ਸ਼ਿਕਾਇਤਕਰਤਾ ਨੇ ਜਿਹੜੇ ਫਾਜ਼ਿਲਕਾ ਦੇ ਰਹਿਣ ਵਾਲੇ malkeet singh, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਹੈ ਔਰ ਨਾਲ ਹੀ ਕਿਹਾ ਕਿ ਉਲਟਾ ਮੇਰੇ ਉੱਤੇ ਧੋਖਾਧੜੀ ਦਾ ਪਰਚਾ ਦਰਜ ਕਰਵਾਉਣ ਦੀਆਂ ਗੱਲਾਂ ਕੀਤੀਆਂ ਗਈਆਂ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸਾਬਕਾ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਦਾ ਕੀ ਕਹਿਣਾ ਹੈ? ਉਹਨਾਂ ਨੇ ਸਿਰੇ ਤੋਂ ਦੋਸ਼ ਨਕਾਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਾਰੇ ਦੋਸ਼ ਗਲਤ ਨੇ, ਮੈਨੂੰ ਇਸ ਮਾਮਲੇ ਦੀ ਕੋਈ ਜਾਣਕਾਰੀ ਤੱਕ ਹੀ ਨਹੀਂ ਹੈ। ਜੋ ਮੇਰੇ ਉੱਤੇ ਦੋਸ਼ ਲਗਾਏ ਗਏ ਨੇ ਉਹ ਸਰਾਸਰ ਗਲਤ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਨਾ ਹੀ ਮੈਨੂੰ ਵਿਜੀਲੈਂਸ ਨੇ, ਜਾਂਚ ਅਧਿਕਾਰੀਆਂ ਨੇ ਮੈਨੂੰ ਬੁਲਾਇਆ, ਇਸ ਸਾਰੇ ਮਾਮਲੇ ਦੀ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਰਾਣਾ ਗੁਰਮੀਤ ਸੋਢੀ ਸਾਬਕਾ ਮੰਤਰੀ ਨੇ ਆਖ ਦਿੱਤਾ ਹੈ ਕਿ ਨਾ ਤਾਂ ਮੈਨੂੰ ਵਿਜੀਲੈਂਸ ਅਧਿਕਾਰੀਆਂ ਨੇ ਜਾਂਚ ਲਈ ਹੁਣ ਤੱਕ ਸੱਦਿਆ ਹੈ ਤੇ ਨਾ ਹੀ ਮੈਨੂੰ ਇਸ ਮਾਮਲੇ ਦੀ ਕੋਈ ਜਾਣਕਾਰੀ ਹੈ ਔਰ ਜਿਹੜੇ ਵੀ ਦੋਸ਼ ਲਾਏ ਗਏ ਨੇ ਉਹ ਸਰਾਸਰ ਗਲਤ ਨੇ। ਇਹ ਰਾਣਾ ਗੁਰਮੀਤ ਸੋਢੀ ਦਾ ਕਹਿਣਾ ਹੈ। ਪਰ ਹੁਣ ਜਦੋਂ ਜਾਂਚ ਮੁਕੰਮਲ ਹੋਵੇਗੀ, ਵਿਜੀਲੈਂਸ ਨੂੰ ਜੇਕਰ ਵਾਕਈ ਸਬੂਤ ਮਿਲਦਾ, ਕਿਉਂਕਿ ਸ਼ਿਕਾਇਤਕਰਤਾ ਤਾਂ ਪਹਿਲਾਂ ਹੀ ਮੰਨ ਰਿਹਾ ਕਿ ਉਸਦੇ ਮੋਬਾਈਲ ਫੋਨ ਵਿੱਚ ਸਬੂਤ ਸਨ ਤੇ ਉਹ ਟਾਇਲਟ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਮੰਤਰੀ ਦੇ ਪੀਐਸਓ ਦੇ ਵੱਲੋਂ। ਹੁਣ ਇਹ ਕਿੰਨੀ ਗੱਲ ਦੀ ਸੱਚਾਈ ਹੈ, ਵਿਜੀਲੈਂਸ ਘੋਖ ਪੜਤਾਲ ਕਰੇਗੀ। ਹਾਲਾਂਕਿ 12 ਅਗਸਤ ਤੋਂ ਜਿਹੜੇ ਦਰਜ ਬਿਆਨ ਕੀਤੇ ਗਏ ਨੇ malkeet singh ਦੇ ਸ਼ਿਕਾਇਤਕਰਤਾ ਦੇ, ਉਸ ਆਧਾਰ ਦੇ ਉੱਤੇ ਜਾਂਚ ਸ਼ੁਰੂ ਕੀਤੀ ਗਈ ਹੈ ਔਰ ਇੰਨੇ ਦਿਨਾਂ ਦੇ ਵਿੱਚ ਵਿਜੀਲੈਂਸ ਦੇ ਕੋਲ ਕੀ ਕੋਈ ਸਬੂਤ ਮਿਲ ਪਾਉਣਗੇ ਜਾਂ ਉਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕੋਈ ਗੱਲ ਬਣ ਪਾਵੇਗੀ, ਕਿਉਂਕਿ ਇਲਜ਼ਾਮ ਬਹੁਤ ਵੱਡਾ ਹੈ। ਇਹ ਇੱਕ ਸ਼ਿਕਾਇਤਕਰਤਾ ਨੇ ਇਲਜ਼ਾਮ ਲਾਇਆ ਕਿ 17.5 ਲੱਖ ਰੁਪਈਆ ਮੈਂ ਦਿੱਤਾ ਸੀ, ਜਦੋਂ ਕੰਮ ਵੀ ਨਹੀਂ ਹੋਇਆ ਤੇ ਮੈਂ ਵਾਰ-ਵਾਰ ਜਾਂਦਾ ਰਿਹਾ ਮੰਤਰੀ ਦੇ ਕੋਲ ਉਸ ਵਕਤ, ਪਰ ਮੇਰੀ ਸੁਣੀ ਨਹੀਂ ਗਈ ਤੇ ਨਾ ਹੀ ਮੈਨੂੰ ਮਿਲਣ ਦਿੱਤਾ ਜਾਂਦਾ ਰਿਹਾ ਮੰਤਰੀ ਦੇ ਨਾਲ। ਪਰ ਮੰਤਰੀ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਔਰ ਕਿਹਾ ਕਿ ਮੈਨੂੰ ਪਹਿਲੀ ਗੱਲ ਤੇ ਇਸ ਦੀ ਜਾਣਕਾਰੀ ਨਹੀਂ ਹੈ ਔਰ ਦੂਸਰਾ ਮੈਨੂੰ ਇਸ ਬਾਬਤ ਵੀ ਹਜੇ ਤੱਕ ਵਿਜੀਲੈਂਸ ਨੇ ਪੁੱਛਗਿੱਛ ਲਈ ਵੀ ਨਹੀਂ ਸੱਦਿਆ, ਜਾਂਚ ਅਧਿਕਾਰੀਆਂ ਨੇ ਨਹੀਂ ਬੁਲਾਇਆ। ਇਹ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਔਰ ਸ਼ਿਕਾਇਤਕਰਤਾ ਮਲਕੀਤ ਸਿੰਘ ਨੇ ਜਿਹੜੇ ਉਹਨਾਂ ਨੇ ਦੋਸ਼ ਬੜੇ ਗੰਭੀਰ ਲਾ ਦਿੱਤੇ ਨੇ। ਹੁਣ ਦੇਖਣ ਵਾਲੀ ਗੱਲ ਹੋਵੇਗੀ ਜੇਕਰ ਜਾਂਚ ਪੜਤਾਲ ਦੇ ਵਿੱਚ ਕਿਸੇ ਸਬੂਤ ਦੇ ਆਧਾਰ ਦੇ ਉੱਤੇ ਪੈੜਾਂ ਨੱਪੀਆਂ ਗਈਆਂ ਕਿ ਹਾਂ ਵਾਕਈ ਜਿਵੇਂ ਸ਼ਿਕਾਇਤਕਰਤਾ ਕਹਿ ਰਿਹਾ ਉਹ ਗੱਲ ਸੱਚ ਹੈ, ਤਾਂ ਫਿਰ ਰਾਣਾ ਗੁਰਮੀਤ ਸਿੰਘ ਸੋਢੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਔਰ ਜੇਕਰ ਕੋਈ ਸਬੂਤ ਹਾਸਲ ਨਾ ਹੋ ਸਕਿਆ ਤਾਂ ਫਿਰ ਇਸ ਕੇਸ ਦੇ ਵਿੱਚ ਸ਼ਾਇਦ ਹੀ ਰਾਣਾ ਗੁਰਮੀਤ ਸਿੰਘ ਸੋਢੀ ਦਾ ਕੁਝ ਵਿਗੜੇ, ਕਿਉਂਕਿ ਸਬੂਤਾਂ ਦੇ ਆਧਾਰ ਦੇ ਉੱਤੇ ਅਗਲੇਰੀ ਕਾਰਵਾਈ ਚੱਲੇਗੀ। ਸਬੂਤ ਤੋਂ ਬਿਨਾਂ ਜੇਕਰ ਇਸ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਮਾਮਲਾ ਦਰਜ ਹੁੰਦਾ ਹੈ ਤਾਂ ਫਿਰ ਅਦਾਲਤ ਦੇ ਵਿੱਚ ਉਹ ਬਹੁਤੀ ਦੇਰ ਅਜਿਹੇ ਮਾਮਲੇ ਟਿਕਦੇ ਨਹੀਂ। ਇਸ ਕਰਕੇ ਸਬੂਤ ਬੜੇ ਜ਼ਰੂਰੀ ਨੇ ਕਿ ਹੁਣ ਇਕੱਲੀ ਗਵਾਹੀ ਦੇ ਆਧਾਰ ਦੇ ਉੱਤੇ ਵਿਜੀਲੈਂਸ ਮਾਮਲਾ ਦਰਜ ਕਰੇਗੀ ਜਾਂ ਫਿਰ ਘੋਖ ਪੜਤਾਲ ਦੇ ਵਿੱਚ ਹੁੰਦਿਆਂ ਹੋਇਆਂ ਜਦੋਂ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਵੀ ਇਸ ਬਾਬਤ ਪੁੱਛਿਆ ਜਾਏਗਾ, ਕਿਉਂਕਿ ਆਮ ਤੌਰ ਦੇ ਉੱਤੇ ਕਾਨੂੰਨੀ ਪ੍ਰਕਿਰਿਆ ਵਿਜੀਲੈਂਸ ਦੇ ਕੋਲ ਕਿਸੇ ਦੇ ਖਿਲਾਫ ਵੀ ਕਾਰਵਾਈ ਆਵੇ ਤਾਂ ਪਹਿਲਾਂ ਸ਼ਿਕਾਇਤਕਰਤਾ ਦੇ ਬਿਆਨ ਦਰਜ ਕਰਵਾਏ ਜਾਂਦੇ ਨੇ ਲਿਖਤੀ ਰੂਪ ਦੇ ਵਿੱਚ, ਉਸ ਤੋਂ ਬਾਅਦ ਉਸ ਦੇ ਕੋਲੋਂ ਜਿਹੜੇ ਤੱਥ ਹੁੰਦੇ ਨੇ, ਸਬੂਤ ਹੁੰਦੇ ਨੇ, ਉਹ ਲਏ ਜਾਂਦੇ ਨੇ ਤੇ ਫਿਰ ਅੱਗੇ ਜਾ ਕੇ ਜਿਸ ਦੇ ਖਿਲਾਫ ਸ਼ਿਕਾਇਤ ਹੁੰਦੀ ਹੈ ਉਸ ਨੂੰ ਸੱਦਿਆ ਜਾਂਦਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹਾਲਾਂਕਿ vigilance bureau ਨੇ ਹਾਲੇ ਤੱਕ ਰਾਣਾ ਗੁਰਮੀਤ ਸਿੰਘ ਸੋਢੀ ਤੋਂ ਪੁੱਛਗਿੱਛ ਨਹੀਂ ਕੀਤੀ ਹੈ। ਦੇਖਣ ਵਾਲੀ ਗੱਲ ਹੋਵੇਗੀ ਜੇਕਰ ਅੱਗੇ ਇਸ ਮਾਮਲੇ ਦੀ ਜਾਂਚ ਪੜਤਾਲ ਵੱਧਦੀ ਹੈ ਤਾਂ ਸਵਾਲ ਸਭ ਤੋਂ ਵੱਡਾ ਇਹੀ ਹੈ ਕਿ ਜੋ ਮਲਕੀਤ ਸਿੰਘ ਸ਼ਿਕਾਇਤਕਰਤਾ ਕਹਿ ਰਿਹਾ, ਜੇ ਉਸ ਦੀ ਗੱਲ ਦੇ ਵਿੱਚ ਸੱਚਾਈ ਨਿਕਲ ਆਈ ਤਾਂ ਫਿਰ ਰਾਣਾ ਗੁਰਮੀਤ ਸਿੰਘ ਸੋਢੀ ਦੀਆਂ ਮੁਸ਼ਕਲਾਂ ਜ਼ਰੂਰ ਵੱਧ ਸਕਦੀਆਂ ਨੇ। ਪਹਿਲਾਂ ਸਾਬਕਾ ਕਾਂਗਰਸੀ ਮੰਤਰੀਆਂ ਦੀਆਂ ਕਈਆਂ ਦੀਆਂ ਮੁਸ਼ਕਲਾਂ ਵਧੀਆਂ, ਕਈਆਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ ਜੇਲ੍ਹ ਜਾਣਾ ਪਿਆ, ਉਸ ਤੋਂ ਬਾਅਦ ਈਡੀ ਦੀ ਨਜ਼ਰ ਵੀ ਆ ਜਾਂਦੀ ਹੈ। ਪਰ ਹੁਣ ਭਾਜਪਾ ਦੇ ਇਹ ਸੀਨੀਅਰ ਲੀਡਰ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜੇ ਕਿ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨੇ ਪਹਿਲਾਂ ਆਪਣੀ ਵੱਖਰੀ ਪਾਰਟੀ ਬਣਾਈ ਸੀ, ਪਰ ਰਾਣਾ ਗੁਰਮੀਤ ਸਿੰਘ ਸੋਢੀ ਸਿੱਧਾ ਭਾਜਪਾ ਵਿੱਚ ਸ਼ਾਮਲ ਹੋਏ ਸੀ। ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਦਾ ਬਾਅਦ ਵਿੱਚ ਰਲੇਵਾਂ ਹੁੰਦਾ ਹੈ 2022 ਦੀਆਂ ਚੋਣਾਂ ਤੋਂ ਬਾਅਦ, ਔਰ ਰਾਣਾ ਗੁਰਮੀਤ ਸਿੰਘ ਸੋਢੀ ਨੇ ਉਦੋਂ ਵੀ ਕਿਹਾ ਸੀ ਕਿ ਮੈਂ ਜੇ ਸਿੱਧਾ ਭਾਜਪਾ ਵਿੱਚ ਸ਼ਮੂਲੀਅਤ ਕੀਤੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਨਾਲ ਸਲਾਹ ਕਰਕੇ ਹੀ ਕੀਤੀ ਹੈ। ਤਾਂ ਇਸ ਨੂੰ ਇਸ ਤਰ੍ਹਾਂ ਨਾ ਦੇਖਿਆ ਜਾਵੇ ਕਿ ਜਿਵੇਂ ਕੈਪਟਨ ਅਮਰਿੰਦਰ ਸਿੰਘ ਤੇ ਰਾਣਾ ਗੁਰਮੀਤ ਸਿੰਘ ਸੋਢੀ ਦੇ ਰਾਹ ਵੱਖੋ ਵੱਖਰੇ ਹੁੰਦੇ ਨੇ, ਉਹ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਸਿਆਸੀ ਤੌਰ ਦੇ ਉੱਤੇ ਉਹਨਾਂ ਨੇ ਉਦੋਂ ਫੈਸਲਾ ਲਿਆ ਸੀ, ਉਹਨਾਂ ਨੇ ਖੁਦ ਕਿਹਾ ਸੀ। ਤਾਂ ਹੁਣ ਇਸ ਕੇਸ ਦੇ ਵਿੱਚ ਜਿਹੜੀ ਸ਼ਿਕਾਇਤ ਆਈ ਹੈ, ਦੇਖਦੇ ਹਾਂ ਕਿ ਵਿਜੀਲੈਂਸ ਦੇ ਹੱਥ ਕੋਈ ਸਬੂਤ ਲੱਗ ਪਾਉਂਦਾ ਹੈ ਜਿਸ ਦੇ ਕਰਕੇ ਅਗਲੇਰੀ ਕਾਰਵਾਈ ਤੋਰੀ ਜਾਵੇ, ਜਾਂ ਫਿਰ ਮਲਕੀਤ ਸਿੰਘ ਦੀ ਦਿੱਤੀ ਹੋਈ ਸ਼ਿਕਾਇਤ ਦੇ ਵਿੱਚ ਇਹ ਸ਼ਿਕਾਇਤ ਦਾ ਰੂਪ ਹੀ ਬਣ ਕੇ ਰਹਿ ਜਾਵੇਗੀ, ਕਿਉਂਕਿ ਉਹ ਖੁਦ ਕਹਿ ਰਿਹਾ ਕਿ ਮੇਰਾ ਮੋਬਾਈਲ ਫੋਨ ਆ ਜਿਹੜਾ ਸੁੱਟ ਦਿੱਤਾ ਗਿਆ ਸੀ। ਜੇਕਰ ਵਾਕਈ ਇਸ ਦੀ ਘੋਖ ਪੜਤਾਲ ਤਹਿ ਤੱਕ ਹੋ ਗਈ ਤਾਂ ਕਈ ਇਸ ਮਾਮਲੇ ਦੇ ਵਿੱਚ ਅੜਿੱਕੇ ਚੜ੍ਹ ਸਕਦੇ ਨੇ ਵਿਜੀਲੈਂਸ ਦੇ? ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਸ ਬਾਰੇ ਕਿਸ ਦੀ ਮੁਸ਼ਕਲ ਵੱਧਦੀ ਹੈ ਤੇ ਕਿਸ ਦੀ ਘਟਦੀ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।